ਤੁਸੀਂ ਨੀਅਤ ਵੱਲ ਤਾਂ ਕੋਈ ਦੇਖ ਨਹੀਂ ਰਿਹਾ ਕਿ ਭਾਨੇ ਦੀ ਨੀਅਤ ਕੀ ਸੀਗੀ। ਸਾਰਿਆਂ ਨੂੰ ਇਹ ਨਜ਼ਰ ਆ ਗਿਆ ਕਿ ਹਾਂ ਭਾਈ ਗਾਲਾਂ ਕੱਢਦਾ ਸੀ, ਉਹ ਸਿਸਟਮ ਦੇ ਖਿਲਾਫ ਬੋਲਦਾ ਸੀ, ਪਰ ਉਹਦੀ ਇੰਟੈਂਸ਼ਨ ਨਹੀਂ ਗਲਤ। ਮੁਹੱਲੇ ਕਲੀਨਿਕ ਦੇ ਵਿੱਚ ਤੁਸੀਂ ਸਿਰ ਦਰਦ ਦੀ ਦਵਾਈ ਦੇ ਸਕਦੇ ਹੋ, ਪੇਟ ਦਰਦ ਦੀ ਦਵਾਈ ਦੇ ਸਕਦੇ ਹੋ, ਰਸੌਲੀਆਂ ਦਾ ਆਪਰੇਸ਼ਨ ਕਰ ਸਕਦੇ ਹੋ, ਆਂਤੜੀ ਦਾ ਆਪਰੇਸ਼ਨ ਕਰ ਸਕਦੇ ਹੋ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰ ਸਕਦੇ ਹੋ, ਡਿਲੀਵਰੀ ਕਰ ਸਕਦੇ ਹੋ? ਨਹੀਂ, ਡਿਲੀਵਰੀ ਕਿੱਥੇ ਹੋਣੀ? ਸਿਵਲ ਹਸਪੀਟਲ 'ਚ। ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਓਪੀਡੀ ਹੈ ਸਿਵਲ ਹਸਪੀਟਲ ਦੇ ਵਿੱਚ। ਬਾਈ ਜੀ, ਮੈਂਟਲੀ ਅਪਸੈਟ ਲੇਡੀਜ਼ ਜਦੋਂ ਰੋਡ ਤੇ ਰੇਪ ਹੋ ਜਾਂਦਾ ਉਦੋਂ ਤਾਂ ਕੈਂਡਲ ਮਾਰਚ ਚੱਕ ਕੇ ਤੁਰ ਪੈਂਦੇ ਹੋ। ਜਦੋਂ ਕਿ ਆ ਭੈਣਾਂ ਸਾਡੀਆਂ ਰੋਡ ਤੇ ਮੈਂਟਲੀ ਅਪਸੈਟ ਘੁੰਮ ਰਹੀਆਂ ਨੇ, ਇਹ ਕੰਮ ਮਿੰਟੂ ਵੀਰ ਦਾ ਚੱਕ ਕੇ ਉਹਨਾਂ ਨੂੰ ਆਪਣੇ ਉੱਥੇ ਆਸ਼ਰਮ ਦੇ ਵਿੱਚ ਰੱਖਣਾ ਤੇ ਉਹਨਾਂ ਦੀ ਸੇਵਾ ਕਰਨੀ। ਭਾਈ ਮੇਰੇ ਵਰਗੀਆਂ ਪ੍ਰਾਈਵੇਟ ਪੱਧਰ ਤੇ ਸੰਸਥਾਵਾਂ ਬੜਾ ਕੰਮ ਕਰਨੀਆਂ ਚਾਹੁੰਦੀਆਂ ਨੇ, ਪਰ ਸਾਡਾ ਸਾਥ ਕਿਉਂ ਨਹੀਂ ਦਿੱਤਾ ਜਾ ਰਿਹਾ? ਛੱਬੀ ਤਰੀਕ ਤੋਂ ਪਹਿਲਾਂ ਤੇ ਛੱਬੀ ਤੋਂ ਬਾਅਦ ਫਰਕ ਪਤਾ ਕੀ ਹੈ? ਪਹਿਲਾਂ ਮੈਡੀਕਲ ਵਾਲੇ ਤੁਹਾਡੇ ਅੰਦਰ ਕ੍ਰਾਸ ਕਰ ਦਿੰਦੇ ਸੀਗੇ ਕਿ ਆਹ ਦਵਾਈ ਹੈ ਨਹੀਂ, ਹੁਣ ਉਹ ਕ੍ਰਾਸ ਨਹੀਂ ਕਰਦੇ, ਹੁਣ ਸਿਰਫ ਜਿਹੜੀ ਮਿਲ ਜਾਂਦੀ ਹੈ ਟਿਕ ਕਰ ਦਿੰਦੇ। ਇਹ ਕੋਈ ਗੱਲਾਂ ਥੋੜੀ ਨੇ ਯਾਰ ਕਿ ਤੁਸੀਂ ਇਕੱਲੇ ਹੀ ਸਹੀ ਹੋ। ਹੁਣ ਕਿੰਨੇ ਐਮਐਲਏ ਤੇ ਕਿੰਨੇ ਹੀ ਮੰਤਰੀ ਆਮ ਆਦਮੀ ਪਾਰਟੀ 'ਚ ਵੀ ਚੰਗੇ ਹੈ, ਪਰ ਗੱਲ ਉਹੀ ਹੈ ਨਾ, ਤੁਸੀਂ ਸੀਐਮ ਸਾਹਿਬ ਤੁਸੀਂ ਕਿਵੇਂ ਸਾਡੇ ਵਰਗੇ ਨੂੰ ਬੁਲਾ ਕੇ ਕਹਿ ਸਕਦੇ ਹੋ ਕਿ ਆ ਵੀ ਛੋਟੇ ਵੀਰ anmol ਆਪਾਂ ਮਿਲ ਕੇ ਕੰਮ ਕਰੀਏ।
ਪੰਜਾਬ 'ਚ ਚੱਲ ਰਹੇ ਮਾਮਲਿਆਂ ਤੇ ਬੋਲਿਆ ਸਮਾਜ ਸੇਵੀ Anmol kwatra। ਲੋਕ ਭਲਾਈ ਲਈ ਚੱਲ ਰਹੀਆਂ ਸੰਸਥਾਵਾਂ ਬਾਰੇ, Bhaana sidhu ਵਾਲੇ ਮਾਮਲੇ ਬਾਰੇ ਤੇ ਮੈਡੀਕਲ ਸੇਵਾਵਾਂ ਨੂੰ ਲੈ ਕੇ ਪੰਜਾਬ ਸਰਕਾਰ ਤੇ ਕੀ ਕੁਝ ਬੋਲਿਆ Anmol kwatra, ਆਓ ਦੇਖਦੇ ਹਾਂ।
ਪੰਜਾਬ 'ਚ ਜੋ ਵੀ ਚੱਲ ਰਿਹਾ ਤੁਸੀਂ ਸਾਰੇ ਬਖੂਬੀ ਜਾਣਦੇ ਹੀ ਹੋ। ਦੇਖੋ, ਗੱਲ ਇੱਥੇ ਕਿਸੇ ਦੇ ਗਲਤ ਜਾਂ ਸਹੀ ਦੀ ਨਹੀਂ ਹੈ, ਗੱਲ ਇਹ ਹੈ ਕਿ ਜਿਹੜੇ ਆ ਮਾਵਾਂ ਦੇ ਪੁੱਤ ਰੋਡ ਤੇ ਧਰਨੇ ਲਾਉਂਦੇ ਫਿਰਦੇ ਨੇ ਜਾਂ ਜਿਹੜੇ ਆ ਵਿਰੋਧ ਕਰ ਰਹੇ ਨੇ, ਜਿਹੜੇ ਸਾਡੇ ਭਰਾ ਪੁਲਿਸ ਪ੍ਰਸ਼ਾਸਨ ਨਾਲ ਹੀ ਲੜ ਰਹੇ ਨੇ, ਇਹਨਾਂ ਦੇ ਵਿੱਚੋਂ ਇੱਕ ਅੱਧਾ ਵੀ ਜੇ ਰੱਬ ਨਾ ਕਰੇ ਕਿਸੇ ਨੂੰ ਕੁਝ ਹੋ ਗਿਆ, ਉਸ ਮਾਂ ਨੂੰ ਪੁੱਤ ਦੁਬਾਰਾ ਨਹੀਂ ਮਿਲਣਾ। ਠੀਕ ਹੈ, ਸਰਕਾਰ ਆਪਣੀਆਂ ਗੱਲਾਂ ਕਰ ਰਹੀ ਹੈ ਕਿ ਜੀ ਭਾਨੇ ਨੇ ਸਿੱਧੂ ਇਦਾਂ ਕਰਤਾ, ਪਰ ਦੇਖਿਆ ਜਾਵੇ ਤਾਂ ਯਾਰ ਭਾਨੇ ਦੀ ਸੋਚ ਕੀ ਸੀ ਉਹਦੇ ਕੰਮ ਦੇ ਪਿੱਛੇ? ਠੀਕ ਹੈ, ਬੜੇ ਜਾਣਿਆਂ ਨੇ ਕਿਹਾ ਕਿ ਉਹਦੇ ਕੰਮ ਦਾ ਤਰੀਕਾ ਗਲਤ ਹੋ ਸਕਦਾ, ਪਰ ਉਹਦੀ ਇੰਟੈਂਸ਼ਨ ਕੀ ਸੀ ਉਸ ਕੰਮ ਦੇ ਪਿੱਛੇ, ਉਹਦੀ ਨੀਅਤ ਕਿੱਦਾਂ ਦੀ ਸੀ? ਤੁਸੀਂ ਨੀਅਤ ਵੱਲ ਤਾਂ ਕੋਈ ਦੇਖ ਨਹੀਂ ਰਿਹਾ ਕਿ ਭਾਨੇ ਦੀ ਨੀਅਤ ਕੀ ਸੀਗੀ। ਸਾਰਿਆਂ ਨੂੰ ਇਹ ਨਜ਼ਰ ਆ ਗਿਆ ਕਿ ਹਾਂ ਭਾਈ ਗਾਲਾਂ ਕੱਢਦਾ ਸੀ, ਉਹ ਸਿਸਟਮ ਦੇ ਖਿਲਾਫ ਬੋਲਦਾ ਸੀ ਜਾਂ ਉਹ ਲੋਕਾਂ ਦੇ ਪੈਸੇ ਕਢਵਾਉਂਦਾ। ਅਸਲ 'ਚ ਕੰਮ ਕਿਹਦਾ? ਇਹ ਕੰਮ ਤਾਂ ਸਰਕਾਰਾਂ ਦਾ ਨਾ। ਹੁਣ ਫੋਰ ਐਗਜ਼ਾਮਪਲ ਇੱਕ ਭਗਵੰਤ ਮਾਨ ਸਾਹਿਬ ਦੀ, ਪਹਿਲੀ ਗੱਲ ਤਾਂ ਮੈਂ ਦੱਸਦਾ, ਮੈਂ ਕਿਸੇ ਸਰਕਾਰ ਦੇ ਨਾਲ ਨਹੀਂ, ਨਾ ਮੈਂ ਕਿਸੇ ਸਰਕਾਰ ਦੇ ਖਿਲਾਫ ਹਾਂ। ਕੱਲ੍ਹ ਨੂੰ ਇਹ ਨਾ ਕਹੋ ਮੈਂ ਵਿਰੋਧੀ ਧਿਰ ਹਾਂ, ਅਖੇ ਜੀ ਮੈਂ ਕਿਸੇ ਪਾਰਟੀ ਨੂੰ ਟਾਰਗੇਟ ਕਰੀ ਜਾਂਦਾ। ਨਹੀਂ, ਮੈਂ ਇੱਕ ਗਲਤ ਸਿਸਟਮ ਨੂੰ ਟਾਰਗੇਟ ਕਰ ਰਿਹਾ ਔਰ ਪਿਛਲੇ ਨੌ ਸਾਲਾਂ ਤੋਂ ਕਰ ਰਿਹਾ। ਕੋਈ ਮੈਂ ਅੱਜ ਨਹੀਂ ਉੱਠਿਆ ਕਿ ਚੱਕ ਕੇ ਮੈਂ ਵੀਡੀਓ ਪਾਤੀ ਜਾਂ ਸਿਰਫ ਇਕੱਲੇ ਵੀਡੀਓ ਪਾਉਣ ਜੋਗੇ ਹੀ ਹਾਂ। ਅਸੀਂ ਅਸੀਂ ਗਰਾਊਂਡ ਲੈਵਲ ਤੇ ਕੰਮ ਕਰਨ ਵਾਲਿਆਂ ਚੋਂ ਇੱਕ ਹਾਂ, ਇੱਕ ਸੰਸਥਾ ਚਲਾ ਰਹੇ ਹਾਂ, ਦੁਨੀਆ ਦੀ ਪਹਿਲੀ ਸੰਸਥਾ ਜਿਹੜੀ ਮੈਡੀਕਲ ਫੀਲਡ ਦੇ ਵਿੱਚ ਕੰਮ ਕਰ ਰਹੀ ਹੈ। ਦਿਲ ਉਸ ਕਰਕੇ ਦੁਖਦਾ ਕਿ ਜਦੋਂ ਪੰਜਾਬ ਦੇ ਹਾਲਾਤ ਦੇਖਦੇ ਹਾਂ ਕਿ ਯੂਥ ਕਿਵੇਂ ਆਪਣੇ ਹੱਕਾਂ ਦੇ ਲਈ ਤੇ ਪੰਜਾਬ ਦੀ ਸੇਫਟੀ ਦੇ ਲਈ ਲੜ ਰਹੀ ਹੈ। ਹੁਣ ਇੱਕ ਐਗਜ਼ਾਮਪਲ ਦੇ ਤੌਰ ਤੇ ਗੱਲ ਸੁਣੋ, ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਸੀ ਜਿਹਦੇ ਵਿੱਚ ਮਾਨ ਸਾਹਿਬ ਕਹਿ ਰਹੇ ਸੀ ਛੱਬੀ ਤਰੀਕ ਤੋਂ ਬਾਅਦ ਜਿੰਨੀ ਵੀ ਦਵਾਈ ਹੈ ਉਹ ਸਿਵਲ ਹਸਪੀਟਲ ਦੇ ਅੰਦਰੋਂ ਮਿਲੇਗੀ ਔਰ ਜੇ ਕੋਈ ਦਵਾਈ ਡਾਕਟਰ ਬਾਹਰ ਦੀ ਲਿਖ ਲੈਂਦਾ ਤਾਂ ਡਾਕਟਰ ਜਾ ਕੇ ਬਾਹਰੋਂ ਦਵਾਈ ਲੈ ਕੇ ਆਏਗਾ। ਦੇਖੀ ਸੀ ਆਹ ਵੀਡੀਓ? ਤੁਸੀਂ ਵੀ ਸੁਣੀ ਆ, ਮੈਂ ਵੀ ਸੁਣੀ। ਮੈਂ ਤੁਹਾਨੂੰ ਅੱਜ ਦੀ ਪਰਚੀ ਦਿਖਾਣਾ, ਤਿੰਨ ਫਰਵਰੀ ਦੋ ਹਜ਼ਾਰ ਚੌਵੀ, ਤਿੰਨ ਫਰਵਰੀ ਅੱਜ ਦੀ ਮੈਡੀਕਲ ਪਰਚੀ ਆ ਜਿਹੜੀ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਜਿਹਦੇ ਵਿੱਚ ਛੇ ਦਵਾਈਆਂ ਲਿਖੀਆਂ ਡਾਕਟਰ ਨੇ, ਪੰਜ ਅੰਦਰੋਂ ਨਹੀਂ ਮਿਲੀਆਂ ਤੇ ਇੱਕ ਮਿਲ ਗਈ, ਉਹਦੇ ਤੇ ਟਿਕ ਮਾਰਕ ਹੋ ਗਿਆ। ਮਾਨ ਸਾਹਿਬ ਛੱਬੀ ਤਰੀਕ ਤੋਂ ਪਹਿਲਾਂ ਤੇ ਛੱਬੀ ਤੋਂ ਬਾਅਦ ਫਰਕ ਪਤਾ ਕੀ ਹੈ? ਪਹਿਲਾਂ ਮੈਡੀਕਲ ਵਾਲੇ ਤੁਹਾਡੇ ਅੰਦਰ ਕ੍ਰਾਸ ਕਰ ਦਿੰਦੇ ਸੀਗੇ ਕਿ ਆਹ ਦਵਾਈ ਹੈ ਨਹੀਂ, ਜਿਵੇਂ ਹੁਣ ਤੁਸੀਂ ਆਹ ਪਰਚੀ ਤੇ ਦੇਖ ਰਹੇ ਹੋ। ਹੁਣ ਉਹ ਕ੍ਰਾਸ ਨਹੀਂ ਕਰਦੇ, ਹੁਣ ਸਿਰਫ ਜਿਹੜੀ ਮਿਲ ਜਾਂਦੀ ਹੈ ਟਿਕ ਕਰ ਦਿੰਦੇ ਨੇ। ਮਤਲਬ ਜੇ ਕੋਈ ਸਰਕਾਰ ਦੇ ਕੰਮ ਨੂੰ ਕੋਈ ਯੂਥ ਦਿਖਾ ਦੇ ਕਿ ਆਹ ਇਦਾਂ ਗਲਤ ਹੈ ਤੇ ਤੁਸੀਂ ਉੱਤੇ ਚੱਕ ਕੇ ਪਰਚਾ ਦੇ ਦੋਗੇ।
ਹੁਣ ਗੁਰਪ੍ਰੀਤ ਮਿੰਟੂ ਬਾਈ ਜਾਂ ਹੋਰ ਪੰਜਾਬ ਦੀਆਂ ਸੰਸਥਾਵਾਂ ਜਿਹੜੇ ਚੰਗੇ ਕੰਮ ਕਰ ਰਹੀਆਂ ਨੇ ਸਾਡੇ ਵਰਗੀਆਂ, ਤੁਸੀਂ ਕਦੀ ਇਹ ਕਾਲ ਦਿੱਤੀ ਕਿ ਆਓ ਭਾਈ ਸਾਨੂੰ ਮੈਡੀਕਲ ਫੀਲਡ ਦੇ ਵਿੱਚ ਆ ਕੇ ਸਲਾਹਾਂ ਦਿਓ? ਮੈਂ ਉਹੀ ਨੌਜਵਾਨ ਮੁੰਡਾ ਜਿਹੜਾ ਅੱਜ ਤੋਂ ਦੋ ਸਾਲ ਪਹਿਲਾਂ ਤੁਹਾਡੀ ਸਰਕਾਰ ਬਣੇ ਤੇ ਕੁਰਸੀਆਂ ਚੱਕੀਆਂ ਸੀਗੀਆਂ ਕਿ ਵਾਹ ਬਈ ਵਾਹ, ਸ਼ੁਕਰ ਹੈ ਪੁਰਾਣੇ ਕਰਪਟ ਸਿਸਟਮ ਤੋਂ ਸਾਡਾ ਖਹਿੜਾ ਛੁੱਟਿਆ ਤੇ ਨਵੀਂ ਸਰਕਾਰ ਹੈ ਜਿਹੜੀ ਉਹਨੇ ਚੰਗਾ ਕੰਮ ਕਰੇਗੀ। ਸਭ ਤੋਂ ਮੈਂ ਸੀ ਵੱਧ ਰੌਲਾ ਪਾਉਣ ਵਾਲਾ ਕਿ ਚੰਗੀ ਸਰਕਾਰ ਆ ਗਈ, ਚੰਗੀ ਸਰਕਾਰ ਹੋ ਗਈ। ਦੋ ਸਾਲ ਹੋ ਗਏ ਸਾਨੂੰ ਸਰਕਾਰ ਨੂੰ ਦੇਖਦੀ ਨੂੰ, ਦੱਸੋ ਮੈਡੀਕਲ ਫੀਲਡ ਦੇ ਵਿੱਚ ਕਿੰਨਾ ਕੁ ਤੁਸੀਂ ਸੁਧਾਰ ਕੀਤਾ? ਕਿਤੇ ਦਿਨ ਇਹ ਵੀ ਸਾਨੂੰ ਵੀਡੀਓ ਪਾ ਕੇ ਦੱਸ ਦਿਓ। ਮੈਂ ਹੈਰਾਨ ਆ ਕਿ ਜਿਹੜੇ ਮੁੱਦੇ ਭਾਨੇ ਚੱਕ ਰਿਹਾ ਸੀਗਾ ਉਹ ਮੁੱਦੇ ਤਾਂ ਸਰਕਾਰ ਦੇ ਨੇ। ਹੁਣ ਸਰਕਾਰ ਇੱਕ ਹੈਲਪਲਾਈਨ ਨੰਬਰ ਜਾਰੀ ਕਰੇ ਕਿ ਭਾਈ ਕੱਲ੍ਹ ਨੂੰ ਜੇ ਕਿਸੇ ਏਜੰਟ ਦੇ ਕਿਸੇ ਨੇ ਕੋਈ ਪੈਸੇ ਖਾਦੇ ਨੇ ਸਾਨੂੰ ਦੱਸੋ, ਅਸੀਂ ਉਹਦਾ ਕੇਸ ਹੱਲ ਕਰਾਵਾਂਗੇ ਵਿਦਇਨ ਚੌਵੀ ਘੰਟੇ ਜਾਂ ਅੜਤਾਲੀ ਘੰਟੇ ਜਾਂ ਬਹੱਤਰ ਘੰਟੇ। ਯਾਰ ਜੇ ਹੁਣ ਤੁਸੀਂ ਨਹੀਂ ਕਰਦੇ ਤਾਂ ਜੇ ਆਮ ਬੰਦਾ ਚੱਕ ਕੇ ਆਵਾਜ਼ ਚੱਕੇਗਾ ਤਾਂ ਤੁਸੀਂ ਇਹ ਕੁਛ ਕਰੋਗੇ? ਹੁਣ ਮੈਡੀਕਲ ਫੀਲਡ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ, ਗਿਆਰਾਂ ਤਰੀਕ ਨੂੰ ਕੈਂਪ ਲਾ ਰਹੇ ਹਾਂ। ਇਹ ਸਾਡਾ ਕੰਮ ਹੈ ਕੈਂਪ ਲਾਉਣਾ, ਸਾਡਾ ਕੰਮ ਹੈ ਇਲਾਜ ਕਰਨਾ। ਸਿਵਲ ਹਸਪੀਟਲਾਂ ਦੇ ਵਿੱਚ ਅੱਜ ਵੀ ਆਪਰੇਸ਼ਨ ਨਹੀਂ ਹੋ ਰਹੇ, ਅੱਜ ਵੀ ਦਵਾਈਆਂ ਨਹੀਂ ਹੈਗੀ, ਮਰੀਜ਼ ਰੈਫਰ ਕਰ ਦਿੱਤਾ ਜਾਂਦਾ। ਹੁਣ ਉਹ ਗੱਲ ਅਲੱਗ ਹੈ ਕਿ ਸੋਸ਼ਲ ਮੀਡੀਆ ਤੇ ਇੱਦਾਂ ਦੀਆਂ ਵੀਡੀਓਜ਼ ਵਾਇਰਲ ਹੋਣੀਆਂ ਬੰਦ ਹੋ ਗਈਆਂ, ਚੈਨਲ ਰਿਪੋਰਟ ਕਰਤੇ, ਚੈਨਲ ਬੰਦ ਕਰਾਤੇ। ਜਿਹੜਾ ਸਿਸਟਮ ਦੇ ਖਿਲਾਫ ਬੋਲਦਾ ਉਹ ਜੋ ਗੋਦੀ ਮੀਡੀਆ ਦਾ ਹਾਲ ਹੈ ਸਟੇਟ ਉਹਦੇ ਨੈਸ਼ਨਲ ਗਵਰਨਮੈਂਟ ਦੇ ਵਿੱਚ, ਸੈਂਟਰ ਗਵਰਨਮੈਂਟ ਦੇ ਵਿੱਚ, ਉਹੀ ਸਟੇਟ ਗਵਰਨਮੈਂਟ ਦਾ ਹਾਲ ਹੈ। ਇਹ ਉੱਥੋਂ ਸਿੱਖੀ ਜਾਂਦੇ ਨੇ ਕਿ ਜੋ ਮੋਦੀ ਸਾਹਿਬ ਅੱਗੇ ਕਰ ਰਹੇ ਨੇ ਸਾਡੇ ਤੇ ਉਹ ਕਰੀ ਜਾਂਦੇ ਨੇ। ਵੀਡੀਓਜ਼ ਰਿਪੋਰਟ ਹੋ ਜਾਂਦੀਆਂ, ਚੈਨਲ ਬੰਦ ਹੋ ਜਾਂਦੇ ਨੇ, ਚੈਨਲ ਉੱਡ ਜਾਂਦੇ ਨੇ। ਮੈਂ ਤਾਂ ਹੈਰਾਨ ਆ ਫਿਰ ਇਸ ਹਿਸਾਬ ਦਾ ਪੰਜਾਬ ਦਾ ਬਣੂਗਾ ਕੀ। ਹੁਣ ਇੱਕ ਹਰਿਆਣਾ ਦੀ ਘਟਨਾ ਸੁਣੋ, ਮੈਂ ਤਾਰੀਫ ਨਹੀਂ ਕਰ ਰਿਹਾ ਹਰਿਆਣਾ ਗਵਰਨਮੈਂਟ ਦੀ, ਪਰ ਹਾਂ ਜਿੱਥੇ ਪੱਖ ਰੱਖਣ ਵਾਲੀ ਗੱਲ ਰੱਖਣਾ ਚਾਹੀਦਾ। ਆਯੁਸ਼ਮਾਨ ਕਾਰਡ ਸਕੀਮ ਹੈ ਪੂਰੇ ਇੰਡੀਆ ਦੇ ਵਿੱਚ, ਪੰਜ ਲੱਖ ਤੱਕ ਦਾ ਇਲਾਜ ਜਿਨ੍ਹਾਂ ਦੇ ਉਹ ਕਾਰਡ ਬਣੇ ਨੇ ਫ੍ਰੀ ਕਰਦੀ ਹੈ ਹਸਪੀਟਲ। ਪਰ ਬਦਕਿਸਮਤੀ ਦੇਖੋ ਕਿ ਪੂਰੇ ਇੰਡੀਆ ਦੇ ਵਿੱਚੋਂ ਸਿਰਫ ਪੰਜਾਬ ਐਸੀ ਸਟੇਟ ਹੈ ਜਿਹਦੇ ਵਿੱਚ ਉਹ ਕਾਰਡ ਨਹੀਂ ਚੱਲਦਾ, ਪ੍ਰਾਈਵੇਟ ਹਸਪੀਟਲ 'ਚ ਸਿਰਫ ਸਰਕਾਰੀ ਚੱਲਦਾ। ਅਸੀਂ ਪਿੱਛੇ ਟੀਮ ਸ਼ੁਰੂ ਕੀਤੀ ਆਪਣੀ ਹਰਿਆਣੇ ਦੇ ਵਿੱਚ, ਪੰਦਰਾਂ ਦਿਨ ਸਾਡੀ ਟੀਮ ਉੱਥੇ ਬੈਠੀ, ਉਹ ਕਹਿੰਦੇ ਭਾਜੀ ਯਹਾਂ ਪਰ ਤੋਂ ਮਰੀਜ਼ ਹੀ ਨਹੀਂ ਹੈ। ਮੈਂ ਕਿਹਾ ਕਿਉਂ? ਕਹਿੰਦੇ ਯਹਾਂ ਪਰ ਸਾਰੇ ਆਯੁਸ਼ਮਾਨ ਕਾਰਡ ਸੇ ਇਲਾਜ ਕਰਵਾ ਲੇਤੇ ਹੈ। ਤੇ ਸਾਡੇ ਪੰਜਾਬ ਦੀ ਬਦਕਿਸਮਤੀ ਦੇਖੋ ਕਿ ਸੈਂਟਰ ਗਵਰਨਮੈਂਟ ਨੇ ਪਰਮਿਸ਼ਨ ਹੀ ਨਹੀਂ ਦਿੱਤੀ ਇਹਨਾਂ ਨੂੰ ਆਯੁਸ਼ਮਾਨ ਕਾਰਡ ਪ੍ਰਾਈਵੇਟ 'ਚ ਚੱਲਣ ਦੀ, ਕਿਉਂਕਿ ਇਹਨਾਂ ਨੇ ਆਪਣੇ ਮੁਹੱਲਾ ਕਲੀਨਿਕ ਖੋਲ੍ਹ ਲਏ। ਮੁਹੱਲੇ ਕਲੀਨਿਕ ਦੇ ਵਿੱਚ ਤੁਸੀਂ ਸਿਰ ਦਰਦ ਦੀ ਦਵਾਈ ਦੇ ਸਕਦੇ ਹੋ, ਪੇਟ ਦਰਦ ਦੀ ਦਵਾਈ ਦੇ ਸਕਦੇ ਹੋ, ਰਸੌਲੀਆਂ ਦਾ ਆਪਰੇਸ਼ਨ ਕਰ ਸਕਦੇ ਹੋ, ਆਂਤੜੀ ਦਾ ਆਪਰੇਸ਼ਨ ਕਰ ਸਕਦੇ ਹੋ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰ ਸਕਦੇ ਹੋ, ਡਿਲੀਵਰੀ ਕਰ ਸਕਦੇ ਹੋ। ਨਹੀਂ, ਡਿਲੀਵਰੀ ਕਿੱਥੇ ਹੋਣੀ? ਸਿਵਲ ਹਸਪੀਟਲ 'ਚ। ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਓਪੀਡੀ ਹੈ ਸਿਵਲ ਹਸਪੀਟਲ ਦੇ ਵਿੱਚ। ਡਾਕਟਰਾਂ ਨਾਲ ਗੱਲ ਕਰ ਲਓ, ਉਹ ਕਹਿੰਦੇ ਨੇ ਜੀ ਜਿੰਨੀ ਤੇਰੀ ਉਮਰ ਆ ਉਸ ਤੋਂ ਵੱਧ ਮੇਰਾ ਕੰਮ ਕਰਨ ਦਾ ਤਜਰਬਾ ਹੈ। ਕਿੱਥੇ ਜਾਈਏ ਅਸੀਂ? ਦੋ ਵਾਰੀ ਮੈਨੂੰ ਹੈਲਥ ਮਿਨਿਸਟਰ ਸਾਹਿਬ ਨੇ ਬੁਲਾ ਲਿਆ ਸਿਵਲ ਹਸਪੀਟਲ ਦੇ ਵਿੱਚ, ਮੈਂ ਮੀਟਿੰਗ ਕਰਕੇ ਆਇਆ, ਉੱਥੇ ਮੈਂ ਇਹੀ ਪੁਆਇੰਟ ਰੱਖਿਆ ਕਿ ਭਾਈ ਮੇਰੇ ਵਰਗੀਆਂ ਪ੍ਰਾਈਵੇਟ ਪੱਧਰ ਤੇ ਸੰਸਥਾਵਾਂ ਬੜਾ ਕੰਮ ਕਰਨੀਆਂ ਚਾਹੁੰਦੀਆਂ ਨੇ, ਪਰ ਸਾਡਾ ਸਾਥ ਕਿਉਂ ਨਹੀਂ ਦਿੱਤਾ ਜਾ ਰਿਹਾ? ਅਸੀਂ ਵੀ ਤਾਂ ਰੋਜ਼ ਪ੍ਰਾਈਵੇਟ ਹਸਪੀਟਲ ਨੂੰ ਲੱਖ, ਦੋ ਲੱਖ ਰੁਪਏ, ਤਿੰਨ ਲੱਖ ਰੁਪਏ ਡੋਨੇਟ ਕਰਾ ਹੀ ਰਹੇ ਹਾਂ, ਉਹੀ ਡੋਨੇਸ਼ਨ ਕਿਉਂ ਨਾ ਤੁਸੀਂ ਸਰਕਾਰੀ ਦੇ ਵਿੱਚ ਕਰਾਓ? ਪਰ ਮੈਂ ਹੈਰਾਨ ਆ ਕਿ ਸਾਡੇ ਮਾਨ ਸਾਹਿਬ ਈਗੋ ਤੇ ਲੈ ਜਾਂਦੇ ਨੇ। ਸਾਡੇ ਮਾਨ ਸਾਹਿਬ ਨੂੰ ਲੱਗਦਾ ਕਿ ਸ਼ਾਇਦ ਇਹ ਤਾਂ ਐਵੇਂ ਹੀ ਚਿੰਟੂ ਕੈਂਡੀ ਤੁਰੇ ਹੋਏ ਨੇ ਪੰਜਾਬ ਤੇ। ਮਾਨ ਸਾਹਿਬ, ਜਿੰਨਾ ਜਦੋਂ ਤੁਹਾਡੀ ਸਰਕਾਰ ਐਸਟੈਬਲਿਸ਼ ਹੋਈ ਸੀ ਨਾ, ਅੱਜ ਤੋਂ ਦਸ ਸਾਲ ਪਹਿਲਾਂ, ਨੌ ਸਾਲ ਪਹਿਲਾਂ ਸਾਡੀ ਐਨਜੀਓ ਐਸਟੈਬਲਿਸ਼ ਹੋਈ ਸੀ, ਸਾਨੂੰ ਤੁਸੀਂ ਐਂ ਹੀ ਨਾ ਜਾਣੋ। ਔਰ ਮੈਂ ਦਿਲੋਂ ਦੁਆ ਕਰਦਾ ਕਿ ਤੁਸੀਂ ਪੰਜਾਬ ਦੇ ਹਮੇਸ਼ਾ ਹੀ, ਜਦੋਂ ਤੱਕ ਤੁਹਾਡੇ ਸਾਹ ਨੇ, ਤੁਸੀਂ ਮੁੱਖ ਮੰਤਰੀ ਬਣੇ ਰਹੋ। ਮੈਨੂੰ ਤੁਹਾਡੀ ਕੁਰਸੀ ਤੋਂ ਤੁਹਾਡੇ ਸੀਐਮ ਬਣਨ ਨਾਲ ਕੋਈ ਫਾਇਦਾ ਨਹੀਂ, ਕੋਈ ਢਿੱਡ ਦਰਦ ਨਹੀਂ। ਕਿਉਂ? ਕਿਉਂਕਿ ਯਾਰ ਅਸੀਂ ਜਿਹੜਾ ਕਮਾ ਕੇ ਪੈਸੇ ਖਾਣੇ ਨੇ, ਉਹ ਤਾਂ ਆਪਣੇ ਹੀ ਖਾਣੇ ਨੇ ਨਾ। ਕੋਈ ਸਰਕਾਰੀ ਪੈਨਸ਼ਨ ਤਾਂ ਮੈਨੂੰ ਲੱਗੀ ਨਹੀਂ ਹੋਈ। ਆਪਣੀ ਮਿਹਨਤ ਕਰਦੇ ਆ, ਪੈਸੇ ਕਮਾਉਂਦੇ ਆ। ਪਰ ਜਿਹੜੇ ਮੁੱਦਿਆਂ ਤੇ ਭਾਨਾ ਬੋਲਦਾ ਜਾਂ ਹੋਰ ਪੰਜਾਬ ਦੀ ਯੂਥ, ਗੁਰਪ੍ਰੀਤ ਮਿੰਟੂ ਵਰਗੇ ਬਾਈ ਨੇ ਆਪਣੀ ਜਗ੍ਹਾ ਬਣਾਉਣ ਵਾਸਤੇ ਰੇਤਾ ਚਾਹੀਦਾ ਸੀ ਯਾਰ, ਉਹ ਮਿੰਨਤਾਂ ਕਰ ਕਰ ਬੰਦਾ ਹੰਢ ਗਿਆ ਸਰਕਾਰੀ ਬੰਦਿਆਂ ਦੇ ਕਿ ਸਾਨੂੰ ਰੇਤਾ ਦਵਾ ਦਿਓ, ਕਿ ਖੁੱਡਾਂ ਬੰਦ ਨੇ। ਰੇਤਾ ਤਾਂ ਦਵਾਇਆ ਨਹੀਂ ਗਿਆ। ਕਿੰਨੀ ਕੁ ਵਾਰੀ ਤੁਸੀਂ ਇਹਨਾਂ ਨੂੰ ਬੁਲਾ ਕੇ ਪੁੱਛ ਲਿਆ ਕਿ ਜਿਹੜਾ ਕੰਮ ਇਹ ਕਰ ਰਹੇ ਨੇ, ਰੋਡ ਤੇ ਬੰਦੇ ਪਏ ਚੱਕ ਰਹੇ ਨੇ, ਕੰਮ ਕਿਹਦਾ ਅਸਲ ਦੇ ਵਿੱਚ? ਇਹ ਕੰਮ ਸਰਕਾਰਾਂ ਦਾ। ਬਾਈ ਜੀ, ਮੈਂਟਲੀ ਅਪਸੈਟ ਲੇਡੀਜ਼ ਜਦੋਂ ਰੋਡ ਤੇ ਰੇਪ ਹੋ ਜਾਂਦਾ, ਉਦੋਂ ਤਾਂ ਕੈਂਡਲ ਮਾਰਚ ਚੱਕ ਕੇ ਤੁਰ ਪੈਂਦੇ ਹੋ। ਜਦੋਂ ਕਿ ਆ ਭੈਣਾਂ ਸਾਡੀਆਂ ਰੋਡ ਤੇ ਮੈਂਟਲੀ ਅਪਸੈਟ ਘੁੰਮ ਰਹੀਆਂ ਨੇ, ਇਹ ਕੰਮ ਮਿੰਟੂ ਵੀਰ ਦਾ ਚੱਕ ਕੇ ਉਹਨਾਂ ਨੂੰ ਆਪਣੇ ਉੱਥੇ ਆਸ਼ਰਮ ਦੇ ਵਿੱਚ ਰੱਖਣਾ ਤੇ ਉਹਨਾਂ ਦੀ ਸੇਵਾ ਕਰਨੀ। ਨਾਰੀ ਨਿਕੇਤਨ ਵਰਗੇ ਆਸ਼ਰਮ ਤੁਹਾਡੇ ਹਰ ਸ਼ਹਿਰ 'ਚ ਖੁੱਲ੍ਹਣੇ ਚਾਹੀਦੇ ਨੇ, ਪਰ ਜਿਹੜਾ ਇਸ ਮੁੱਦੇ ਤੇ ਗੱਲ ਚੱਕੇਗਾ, ਉਹਨੂੰ ਚੱਕ ਕੇ ਪਰਚਾ ਪਾ ਦਿਓ। ਮੈਂ ਫਿਰ ਕਹਿ ਰਿਹਾ, ਭਾਨੇ ਦੇ ਕੰਮ ਕਰਨ ਦਾ ਤਰੀਕਾ ਗਲਤ ਹੋ ਸਕਦਾ, ਪਰ ਉਹਦੀ ਇੰਟੈਂਸ਼ਨ ਨਹੀਂ ਗਲਤ। ਉਹਦਾ ਇਹ ਜਿਹੜੀ ਮਨੋ ਹੈ ਨਾ, ਜਿਹੜਾ ਜਿਹੜੀ ਮਕਸਦ ਹੈ ਉਹਦੇ ਪਿੱਛੇ, ਉਹ ਨਹੀਂ ਗਲਤ ਹੈਗਾ। ਤੁਸੀਂ ਮੇਰੀ ਗੱਲ ਮੇਰੀ ਗੱਲ ਸੁਣੋ, ਤੁਸੀਂ ਸਾਨੂੰ ਰੋਕਣ ਦੀ ਬਜਾਏ ਜਾਂ ਕਿਸੇ ਨੂੰ ਰੋਕਣ ਦੀ ਬਜਾਏ ਲੋਕਾਂ ਨੂੰ ਜਾਗਰੂਕ ਕਰੋ ਕਿ ਭਾਈ ਮੈਡੀਕਲ ਫੀਲਡ ਦੇ ਵਿੱਚ ਜੇ ਕਿਸੇ ਦਾ ਇਲਾਜ ਨਹੀਂ ਹੁੰਦਾ, ਸਾਨੂੰ ਆ ਟੋਲ ਫ੍ਰੀ ਨੰਬਰ ਤੇ WhatsApp ਕਾਲ ਕਰੋ, ਮੈਂ ਕਾਲਾਂ ਕਰੂੰਗਾ ਤੁਹਾਨੂੰ ਸਭ ਤੋਂ ਪਹਿਲਾਂ। ਤੁਸੀਂ ਕਹੋ ਕਿ ਯਾਰ ਜੇ ਕੋਈ ਰੋਡ ਤੇ ਤੁਹਾਨੂੰ ਬੰਦਾ ਮਿਲਦਾ, ਤੁਸੀਂ ਆਹ ਨੰਬਰ ਤੇ ਫੋਨ ਕਰੋ, ਸਰਕਾਰ ਚੱਕੇਗੀ। ਤੁਸੀਂ ਕਹੋ ਕਿ ਕਿਸੇ ਏਜੰਟ ਨੇ ਪੈਸੇ ਖਾਧੇ ਨੇ, ਇਸ ਨੰਬਰ ਤੇ ਫੋਨ ਕਰੋ, ਸਰਕਾਰ ਤੁਹਾਡੀ ਮਦਦ ਕਰੇਗੀ। ਜੇ ਸਰਕਾਰ ਫੇਲ ਹੁੰਦੀ ਹੈ ਤਾਂ ਹੀ ਐਨਜੀਓ ਖੁੱਲਦੀ ਹੈ ਨਾ, ਹੋਰ ਐਨਜੀਓ ਕਿਉਂ ਖੁੱਲਦੀ ਹੈ? ਪੰਜਾਬ ਦੇ ਹਾਲਾਤ ਦੇਖ ਕੇ ਬੜਾ ਹੀ ਮਨ ਰੋ ਰਿਹਾ, ਬੜਾ ਹੀ ਦਿਲ ਰੋ ਰਿਹਾ ਕਿ ਜੋ ਵੀ ਪੰਜਾਬ ਦੇ ਹਾਲਾਤ ਹੈਗੇ ਨੇ, ਯੂਥ ਤੇ ਲਾਠੀ ਚਾਰਜ ਹੋ ਰਿਹਾ, ਵਿੱਚੋਂ ਕੋਈ ਇੱਕ ਅੱਧਾ ਮਾਂ ਦਾ ਪੁੱਤ ਚਲਾ ਗਿਆ। ਯਾਰ ਪੁਲਿਸ ਵਾਲੇ ਵੀਰ ਵੀ ਸਾਡੇ ਹੀ ਨੇ, ਉਹ ਕਿਹਦੇ ਨੇ? ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਦੀ ਸਰਕਾਰ ਨੂੰ, ਕਿੰਨੇ ਕੁ ਮੂੰਹ ਬੰਦ ਕਰਾਉਂਗੇ, ਕਿੰਨਿਆਂ ਦੇ ਚੈਨਲ ਬੰਦ ਕਰਾਉਂਗੇ, ਕਿੰਨਿਆਂ ਨੂੰ ਘਰ ਅਰੈਸਟ ਕਰੋਗੇ? ਕੋਈ ਪੰਜਾਬ ਅਲੱਗ ਮੰਗਣ ਦੀ ਤਾਂ ਜਿੱਦ ਕਰ ਨਹੀਂ ਰਹੀ ਇਹ।
J L News, नया जमाना नई सोच।